ਅੱਗੇ ਸਟਾਰਟ ਹੋ
ਜੀ।
firozpur ਪੁਲਿਸ ਨੂੰ ਜਿਹੜੀ Punjab ਸਰਕਾਰ ਜੰਗ ਲੜ ਰਹੀ ਆ ਯੁੱਧ ਨਸ਼ਿਆਂ ਵਿਰੁੱਧ, ਉਹਦੇ 'ਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਔਰ SSP ਸਰਦਾਰ ਭੁਪਿੰਦਰ ਸਿੰਘ, firozpur ਪੁਲਿਸ ਦੀ ਇਹਨਾਂ ਦੀ ਇੰਟਾਇਰ ਟੀਮ, SPD Manjeet Singh ਔਰ CIA 2 ਜ਼ੀਰਾ ਦੇ ਇੰਚਾਰਜ ਸਬ ਇੰਸਪੈਕਟਰ ਵਿਮਲ ਸਿੰਘ, ਜਿਨ੍ਹਾਂ ਨੇ ਜਿਹੜੇ ਗਰਾਊਂਡ ਲੈਵਲ ਤੇ ਮਿਹਨਤ ਕਰਕੇ ਔਰ ਇਹ ਵੱਡੀ ਸਫਲਤਾ ਜਿਹੜੀ ਹਾਸਲ ਕੀਤੀ ਆ, ਜਿਹਦੇ 'ਚ 9 ਕਿਲੋ 400 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ। ਇਹ ਨਾਕਾਬੰਦੀ ਚਰਸਤਾ ਸਨੇਰ ਰੋਡ ਜੀਰਾ ਤੇ ਜਦੋਂ ਪੁਲਿਸ ਨੇ ਨਾਕਾਬੰਦੀ ਕੀਤੀ ਸੀਗੀ ਔਨ ਅ ਟਿਪ ਆਫ, ਤੇ ਇਹਦੇ 'ਚ ਕਾਮਯਾਬ ਹੋ ਗਿਆ। But police parties are on the job. ਸਾਡੇ ਕੋਲ ਵਧੀਆ ਇਨਫੋਰਮੇਸ਼ਨ ਹੈਗੀ ਆ, ਇਹਨੂੰ ਵੀ ਜਲਦੀ ਜਿਹੜਾ ਫੜ ਲਿਆ ਜਾਊਗਾ। ਔਰ ਸਾਨੂੰ ਪੂਰੀ ਉਮੀਦ ਆ ਕਿ ਅੱਗੇ ਨਾ ਅੱਗੇ ਜਦੋਂ ਕੜੀ ਨਾ ਕੜੀ ਜੁੜੇਗੀ, ਫਾਰਵਰਡ ਤੇ ਬੈਕਵਰਡ ਲਿੰਕਸ ਨੂੰ ਖੰਗਾਲਿਆ ਜਾਊਗਾ, ਉਹਨਾਂ ਨੂੰ ਜੋੜਿਆ ਜਾਊਗਾ, ਹੋਰ ਵੀ ਚੰਗੀਆਂ ਰਿਕਵਰੀਜ਼ ਔਰ ਹੋਰ ਜਿਹੜੇ ਹੈਗੇ ਨਸ਼ੀਲੇ ਕੈਪਸੂਲ ਉਹ ਰਿਕਵਰ ਹੋਏ ਆ। ਔਰ ਇਹ ਪੰਜ ਦੋਸ਼ੀ ਸੀਗੇ। ਇੱਕ ਦਿੱਲੀ ਨੰਬਰ ਦੀ ਮਰੂਤੀ ਸਿਆਜ ਗੱਡੀ ਸੀ ਜਿਹ 'ਚ ਸਵਾਰ ਸੀਗੇ। ਇਹਨਾਂ ਨੂੰ ਦਾਣਾ ਮੰਡੀ ਮਮਦੋਟ ਜਿਹੜਾ ਉੱਥੇ ਨਾਕੇ ਤੇ ਕਾਬੂ ਕੀਤਾ ਗਿਆ ਔਰ ਇਹਨਾਂ ਦੀ ਪਹਿਲਾਂ ਉਹਨਾਂ ਨੂੰ ਕਾਬੂ ਕਰਕੇ ਹੋਰ ਰਿਕਵਰੀਜ਼ ਵੀ ਕੀਤੀਆਂ ਜਾਣਗੀਆਂ।
ਸਰ, ਜਿਹੜੀ 9 ਕਿਲੋ 400 ਗ੍ਰਾਮ ਹੈਰੋਇਨ ਹੈ, ਇਹ ਸਰ ਕਿੱਥੋਂ ਆਈ ਹੈ? ਪਾਕਿਸਤਾਨ ਤੋਂ ਆਈ, ਕਿੱਥੋਂ ਆਈ ਹੈ ਸਰ?
ਹੈਰੋਇਨ ਜਿਹੜੀ ਹੈ ਜੀ, ਇਹ ਸਾਰੀ ਆਲਮੋਸਟ ਪਾਕਿਸਤਾਨ ਤੋਂ ਹੀ ਆਉਂਦੀ ਆ। ਬੀਇੰਗ ਅ ਬਾਰਡਰ ਡਿਸਟ੍ਰਿਕਟ, ਸਾਡੇ ਉਧਰਲੇ ਪਾਸੇ ਫਰੀਦਪੁਰ ਪੁਲਿਸ ਨੇ ਕਾਬੂ ਕਰ ਲਈ ਸੀ। ਇੱਥੇ ਵੀ ਸ਼ਲਾਘਾਯੋਗ ਕੰਮ ਹੋਇਆ। ਇੱਕ ਸ਼ਿਵਮ ਸਹਿਗਲ ਨਾਂ ਦਾ ਇਹਦੇ ਚ ਪਰਚੇ ਚ ਬਾਈ ਨੇਮ ਸੀ, ਅਲੈਸ ਸਾਗਾ, ਹੈਰੋਇਨ ਵੀ ਰਿਕਵਰ ਹੋਈ ਹੈ। ਇਸ ਤੋਂ ਲਹਿਦਾ ਵੀ ਪਿਛਲੇ ਸਾਲ ਚੌਥੇ ਮਹੀਨੇ 'ਚ 7 ਕਿਲੋ ਹੈਰੋਇਨ ਰਿਕਵਰ ਹੋਈ ਸੀ। ਉਸ ਮੁਕੱਦਮੇ 'ਚ ਵੀ ਇਹ ਸ਼ਿਵਮ ਜਿਹੜਾ ਵਾਂਟਡ ਸੀਗਾ ਔਰ ਇਹ ਇੱਕ ਭੁਪਿੰਦਰ ਸਿੰਘ। ਸੋ ਇਸ ਤੋਂ ਲਹਿਦਾ ਵੀ ਜਦੋਂ ਦਾ 1/3 ਤੋਂ ਲੈ ਕੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੋਇਆ, ਜਦੋਂ ਦੀ ਇਹ ਕੰਪੇਨ ਸਟਾਰਟ ਹੋਈ ਹੈ, ਉਹਦੇ ਵਿੱਚ ਵੀ ਚੰਗੇ ਮਾਰਕੇ ਵਾਲੇ ਕੰਮ ਔਰ ਚੰਗੀਆਂ ਰਿਕਵਰੀਜ਼, ਚੰਗੇ ਬਰਾਮਦਗੀ ਜਿਹੜੀਆਂ ਹੈਗੀਆਂ ਨਸ਼ਿਆਂ ਦੇ ਇਸ ਸਾਲ 1/3 ਤੋਂ ਲੈ ਕੇ 1 ਮਾਰਚ ਤੋਂ ਲੈ ਕੇ ਇਹਦੇ ਵਿੱਚ 686 ਜਿਹੜੇ ਹੈਗੇ ਆ ਸਮਗਲਰ ਤੇ ਦੋਸ਼ੀ, ਡਰੱਗਸ ਵੇਚਣ ਵਾਲੇ, ਪੈਡਲਰਸ, ਸਪਲਾਇਰਸ, ਸਮਗਲਰਸ ਜਿਹੜੇ ਹੈਗੇ ਆ, ਤਿੰਨੇ ਕੈਟਾਗਰੀਜ਼ ਦੇ 686 ਅਰੈਸਟ ਹੋਏ ਨੇ।
ਹੈਰੋਇਨ 80 ਕਿਲੋ ਦੇ ਕਰੀਬ ਜਿਹੜੀ ਹੈ ਹੈਰੋਇਨ ਰਿਕਵਰ ਹੋਈ ਹੈ, 79.208 kg। Opium ਜਿਹੜੀ ਹੈਗੀ ਆ ਉਹ 5 ਕਿਲੋ 720 ਗ੍ਰਾਮ ਦੇ ਕਰੀਬ ਜਿਹੜੀ ਰਿਕਵਰ ਹੋਈ ਹੈ। ਪੋਪੀ ਹਸਕ ਜਿਹੜਾ ਹੈਗਾ ਭੁੱਕੀ, ਇਹ 592, 592 ਕਿਲੋ ਦੇ ਕਰੀਬ ਰਿਕਵਰ ਹੋਇਆ। ਨਸ਼ੀਲਾ ਪਾਊਡਰ ਜਿਹੜਾ ਉਹ ਕਾਫੀ ਘੱਟ ਮਾਤਰਾ 'ਚ ਹੁੰਦਾ ਵੈਸੇ, ਬਟ ਇਹਦੀ ਬਾਜ਼ਾਰ ਦੀ ਕੀਮਤ ਜਿਹੜੀ ਉਹ ਬਹੁਤ ਜ਼ਿਆਦਾ ਹੋ ਜਾਂਦੀ ਹੈ। 25 ਗ੍ਰਾਮ ਦੇ ਕਰੀਬ ਇਹ ਰਿਕਵਰ ਹੋਇਆ। 21,977 ਕੈਪਸੂਲਸ ਰਿਕਵਰ ਕੀਤੇ ਗਏ। ਡਰੱਗ ਮੰਨੀ ਜਿਹੜੀ ਆ, ਇਹਨੂੰ ਬਾਅਦ ਦੇ ਵਿੱਚ ਬੜੇ ਜਗ੍ਹਾ ਦੇ ਉੱਤੇ ਹਵਾਲਾ ਦੇ ਨਾਲ ਵੀ ਲਿੰਕ ਕੀਤਾ ਜਾ ਰਿਹਾ ਕਈ ਕੇਸਿਸ ਦੇ ਵਿੱਚ। ਇਹਦੇ ਵਿੱਚ 78,45,000 ਜਿਹੜੀ ਹੈ ਹਵਾਲਾ ਰਾਸ਼ੀ ਰਿਕਵਰ ਹੋਈ ਹੈ। ਜਿਹੜੀ ਐਂਟੀ ਕਾਰਟ੍ਰਿਜਸ ਜਿੰਦਾ, ਕੰਟਰੀ ਮੇਡ ਪਿਸਟਲ ਜਿਹੜੇ ਆ ਉਹ 4 ਰਿਕਵਰ ਕੀਤੇ ਗਏ, ਇਹਨਾਂ ਦੇ ਨਾਲ ਜਿੰਦਾ ਰੌਂਦ ਵੀ ਸੀਗੇ। ਰਾਈਫਲ ਇੱਕ 315 ਬੋਰ, 58 ਕਾਰਟ੍ਰਿਜਸ, ਇੱਕ ਗਨ ਪੰਪ ਐਕਸ਼ਨ, ਇੱਕ ਰਿਵਾਲਵਰ। ਮਤਲਬ ਟ੍ਰੇਡ 'ਚ ਸੀਗੇ ਜੋ ਵਾਰਦਾਤੀ ਬੰਦੇ ਸੀਗੇ, ਜੋ ਰੈਂਸਮ ਵਾਸਤੇ ਜਾਂ ਗੈਂਗਸਟਰਿਜ਼ਮ ਦੇ ਵਿੱਚ ਫਸ ਕੇ ਔਰ ਉਹਨਾਂ ਦੇ ਨਾਲ ਰਲ ਕੇ ਜਿਹੜੇ ਵਾਰਦਾਤਾਂ ਕਰ ਰਹੇ ਸੀ, ਕਤਲੋ ਗਾਰਤ ਕਰ ਰਹੇ ਸੀ, ਉਹਨਾਂ ਨੂੰ ਬੜੇ ਹੱਦ ਤੱਕ ਜਿਹੜੀ ਆ ਨਕੇਲ ਪਾ ਕੇ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਗਿਆ।
ਸਰ, 9 ਕਿਲੋ ਮਾਮਲੇ ਜਿਹੜਾ ਹਰਮੇਸ਼ ਫੜਿਆ, ਇਹਦੇ ਤੇ ਕੋਈ ਪਹਿਲੇ ਮਾਮਲਾ ਹੈ ਜੀ?
ਇਹ ਹਰਮੇਸ਼ ਤੇ ਪਹਿਲਾ ਮਾਮਲਾ ਨਹੀਂ ਹੈਗਾ। ਬਾਕੀ ਅਸੀਂ ਜਿਹੜਾ ਹੈਗਾ ਵਾ ਆਲ Punjab ਤੇ ਆਲ ਇੰਡੀਆ ਜਿਹੜੀਆਂ ਇਸ ਬਾਰੇ ਮੈਸੇਜ।
ਲੈ ਕੇ ਜਾ ਰਿਹਾ ਸੀ, ਕਿਹਨੂੰ ਦੇਣ ਜਾ ਰਿਹਾ ਸੀ, ਕੋਈ ਪਤਾ ਲੱਗਿਆ ਸਰ?
ਇਹ ਸਮਗਲਿੰਗ ਜਿਹੜੇ ਇਹਨਾਂ ਦਾ ਕੀ ਹੁੰਦਾ ਜੀ, ਜਿਵੇਂ 9 ਕਿਲੋ ਸੀਗੀ ਇਹਦੀ, ਇਹਨਾਂ ਨੇ ਫਰਦਰ ਜਿਹੜਾ ਹੈਗਾ ਇਹਨੂੰ ਡਬਲ ਰੇਟ ਦੇ ਉੱਤੇ ਕਈ ਤਰ੍ਹਾਂ ਦੇ ਜਿਹੜੇ ਅੱਗੇ ਛੋਟੇ ਸਪਲਾਇਰਸ ਤੇ ਪੈਡਲਰਸ ਹੈਗੇ ਉਹਨਾਂ ਨੂੰ ਦੇਣੀ ਸੀ। ਉਹ ਰੋਹ ਅੱਗੇ ਜਾ ਕੇ ਕਈ ਪਿੰਡਾਂ ਦੇ ਵਿੱਚ ਜਿਹੜਾ ਯੂਥ ਆ ਉਹਦੇ ਵਿੱਚ ਇਹਨਾਂ ਨੇ ਵੇਚਣੀ ਸੀਗੀ। ਔਰ ਫਰਦਰ ਜਿਵੇਂ ਮੈਂ ਅੱਗੇ ਤੁਹਾਨੂੰ ਦੱਸਿਆ ਕਿ ਇਹਦੇ ਫਾਰਵਰਡ ਤੇ ਬੈਕਵਰਡ ਲਿੰਕਸ ਜਿਹੜੇ ਉਹਨਾਂ ਨੂੰ ਜੋੜਿਆ ਜਾ ਰਿਹਾ।
ਲੈ ਕੇ ਜਾ ਰਿਹਾ ਸੀ ਇੰਨੀ ਵੱਡੀ ਜਿਹੜੀ ਖੇਪ ਹੈ ਤੇ ਨਾਲ ਡਰੱਗ?
ਇਹਨਾਂ ਦਾ ਵੇਖੋ ਜੀ, ਸਾਈਕਲ ਤੇ ਵੀ ਖੜ ਸਕਦੇ, ਈ ਰਿਕਸ਼ੇ ਤੇ ਵੀ ਖੜ ਸਕਦੇ ਆ, ਜਿੱਥੋਂ ਵੀ ਇਹਨਾਂ ਨੂੰ ਪਤਾ ਲੱਗਦਾ ਵਾ, ਜਿੱਥੋਂ ਇਹਨਾਂ ਨੂੰ ਲੱਗਦਾ ਵੀ ਅਸੀਂ ਸੇਫਲੀ ਨਿਕਲ ਸਕਦੇ ਆ। ਰਾਹ 'ਚ ਗੱਡੀਆਂ ਵਗੈਰਾ ਵੀ ਚੇਂਜ ਕਰਦੇ ਰਹਿੰਦੇ ਆ, ਤੁਰਦੇ ਕਾਰ ਤੇ ਆ, ਨਿਕਲਦੇ ਬਾਅਦ 'ਚ ਜਾ ਕੇ ਥ੍ਰੀ ਵੀਲਰ 'ਚੋਂ। ਸੋ ਦੇ ਆਲਵੇਜ਼ ਚੇਂਜ ਕਰਦੇ ਰਹਿੰਦੇ ਤਾਂ ਕਿ ਫੜੇ ਨਾ ਜਾਣ। ਔਰ ਇਹ ਬੜੀ ਪੁਲਿਸ ਲਈ ਬੜੀ ਵੱਡੀ ਗੱਲ ਆ ਵੀ ਇੰਨੀ ਵੱਡੀ ਖੇਪ ਨੂੰ ਫੜ ਲੈਣਾ ਇਟਸੈਲਫ ਜਿਹੜੀ ਆ ਉਹ ਦੈਟਸ।
ਨੇ ਫੜ ਕੇ ਰੋਕਿਆ।
ਵੇਖੋ ਜੀ, ਇਹ ਤੇ ਡਿਪੈਂਡ ਕਰਦਾ, ਕਿਉਂਕਿ 2.5 ਗ੍ਰਾਮ ਤੋਂ ਲੈ ਕੇ 5 ਗ੍ਰਾਮ, 10 ਗ੍ਰਾਮ, ਕਿੰਨੀ ਕਿੰਨੀ ਕਿਸੇ ਦੀ ਡੋਜ਼ ਆ, ਕਿੰਨਾ ਕਿੰਨਾ ਕੋਈ ਡਰੱਗਸ ਦੇ ਵਿੱਚ ਲੱਗ ਗਿਆ, ਔਰ ਉਸ ਮੁਤਾਬਕ ਅੱਗੇ ਅੱਗੇ ਜਾਈ ਜਾਂਦੀ ਹੈ।
ਜੀ,
ਮਤਲਬ ਜਿਹਨੂੰ ਆਪਾਂ ਕਹਿੰਦੇ ਆ ਕਿ ਨਵਾਂ ਜਿਹੜੇ ਜਿੰਨੀ ਜਿੰਨੀ ਇਹ ਮਿਕਦਾਰ ਦੇ ਵਿੱਚ ਹੈਗੀ ਆ, ਤੇ ਜੇ 2, 4, 5 ਵੀ ਨਵੇਂ ਯੂਥ ਨੂੰ ਮਿਲ ਗਈ ਇਹੋ ਜਿਹੀ, ਚਲੇ ਜਾਂਦੀ ਕਿਸੇ ਕੋਲ, ਤਾਂ ਸਾਡੀ ਜਨਰੇਸ਼ਨ ਹੀ ਖਰਾਬ ਹੋਣੀ ਸੀ।
ਜੀ।
ਸਰ, ਇਹ ਲੈਬਸ ਕਿੱਥੇ ਹੈ ਕਿ ਬਾਰਡਰ ਤੋਂ ਬੜੇ ਰੈਗੂਲਰਲੀ ਆ ਰਹੀ ਹੈ ਕਿ ਬੀਐਸਐਫ 50 ਕਿਲੋਮੀਟਰ ਤੱਕ ਕਹਿੰਦੀ ਹੈ ਜੀ ਅਸੀਂ ਕਰਨੇ ਆ, ਕਿ ਉਸ ਲੈਵਲ ਤੇ ਲੈਬਸ ਹੈਗੇ ਜੀ ਕਿ ਇੰਨੀ ਵੱਡੀ ਖੇਪ ਜਿਹੜੀਆਂ ਆ ਰਹੀਆਂ ਨੇ? ਤੁਸੀਂ ਖੁਦ ਦੱਸਿਆ ਕਿ ਬਾਰਡਰ ਤੋਂ ਹੀ ਪਾਕਿਸਤਾਨ ਨੂੰ ਹੀ ਆ ਰਹੀ ਹੈ।
ਵੇਖੋ, ਪਹਿਲਾਂ ਇਹਨਾਂ ਕੋ ਹੈਕਸਾਕੈਪਟਰ ਵਗੈਰਾ ਤੇ ਜਿਹੜੀਆਂ ਡਰੋਨਸ ਵੱਡੀਆਂ ਸੀਗੀਆਂ, ਉਹਨਾਂ ਡਰੋਨਸ ਦੀ ਜਿਹੜੀਆਂ ਉਹਨਾਂ ਦੇ ਸਾਈਜ਼ ਬਹੁਤ ਵੱਡੇ ਸੀ ਉਹ, ਤੇ ਉਹਨਾਂ ਦੀ ਕਪੈਸਿਟੀ ਵੀ 10.5 ਕਿਲੋ ਤੋਂ ਲੈ ਕੇ ਤੇ 20 ਕਿਲੋ ਤੱਕ ਅਲੱਗ-ਅਲੱਗ ਕਪੈਸਿਟੀ ਹੈ, depending upon the size of the drone। ਪਹਿਲਾਂ ਤੇ ਉਹ ਬਹੁਤ ਵੱਡੀਆਂ ਡਰੋਨਸ ਦੇ ਨਾਲ ਬਹੁਤ ਵੱਡੀਆਂ ਖੇਪ ਸਿੱਟਦੇ ਸੀਗੇ। ਜਿੱਦਾਂ ਜਿੱਦਾਂ ਬਾਰਡਰ ਸਿਕਿਉਰਿਟੀ ਫੋਰਸ ਨੇ ਐਂਟੀ ਡਰੋਨ ਐਕਟੀਵਿਟੀਜ਼ ਜਿਹੜੀਆਂ ਜਾਂ ਐਂਟੀ ਡਰੋਨ ਸਿਸਟਮਸ ਲਾਗੂ ਹੋ ਗਏ, ਤਾਂ ਇਹਨਾਂ ਦੀਆਂ ਡਰੋਨਸ ਜਿਹੜੀਆਂ ਉਹਨਾਂ ਨੂੰ ਸੁੱਟਿਆ ਜਾਣ ਲੱਗ ਗਿਆ, ਔਰ ਉਹ ਡਰੋਨਸ ਦੇ ਵਿੱਚ ਇਹਨਾਂ ਦਾ ਲਾਸ ਜਿਹੜਾ ਸੀਗਾ, ਜਿਹੜੇ ਪਾਕਿਸਤਾਨੀ ਸਮਗਲਰ ਸੀ, ਉਹਨਾਂ ਦਾ ਜ਼ਿਆਦਾ ਹੋ ਗਿਆ, ਕਿਉਂਕਿ 17-18 ਲੱਖ ਦੀ ਡਰੋਨ ਹੋ ਗਈ, ਵਿੱਚੇ ਜਿਹੜਾ ਕੋਈ ਹਥਿਆਰ ਹੋ ਗਏ ਜਾਂ 10-12 ਕਿਲੋ ਇਹਨਾਂ ਦੀ ਹੀਰੋਇਨ ਹੋ ਗਈ, so that goes into more than ਮਤਲਬ 50 ਲੱਖ, ਕਰੋੜਾਂ ਦੇ ਵਿੱਚ ਇਹਨਾਂ ਦਾ ਨੁਕਸਾਨ ਹੁੰਦਾ। ਫਿਰ ਇਹਨਾਂ ਨੇ ਉਹ ਸਿਸਟਮ ਬੰਦ ਕਰਕੇ ਵੀ ਹੁਣ ਸਾਨੂੰ ਨੁਕਸਾਨ ਜ਼ਿਆਦਾ ਹੁੰਦਾ ਜੇ ਇੱਕ ਡਰੋਨ ਵੀ ਡਿੱਗ ਜੇ ਵੱਡਾ, ਫਿਰ ਇਹਨਾਂ ਨੇ ਮੀਡੀਅਮ ਸਾਈਜ਼ ਡਰੋਨਸ ਜਿਹੜੇ ਉਹ ਸ਼ੁਰੂ ਕੀਤੇ, ਜਿਨ੍ਹਾਂ ਦੀ ਕਪੈਸਿਟੀ 2-2.5 ਕਿਲੋ ਤੋਂ ਲੈ ਕੇ 3 ਕਿਲੋ, 4 ਕਿਲੋ, ਡਿਪੈਂਡਿੰਗ ਅਪੋਨ ਵੀ ਉਹਦਾ ਕਿੱਡਾ ਕੁ ਰੂਟਰ ਹੈਗਾ। ਸੋ ਉਹ ਯੂਜ਼ ਕੀਤੇ, ਉਹ ਵੀ ਆਪਾਂ ਸੁੱਟਣੇ ਸ਼ੁਰੂ ਕਰਤੇ। ਉਹਦੇ 'ਚ ਇਹਨਾਂ ਦਾ ਉਹੀ 50 ਲੱਖ ਜਾਂ 35 ਲੱਖ ਸਮੇਤ ਮਾਲ ਤੇ ਸਮੇਤ ਡਰੋਨ ਦੀ ਕੀਮਤ ਨਾਲ ਲਾਸ ਹੁੰਦਾ ਸੀ। ਹੁਣ ਇਹਨਾਂ ਕੀ ਕੀਤਾ ਵਾ ਵੀ ਹੁਣ ਜਿਵੇਂ ਆਪਣੇ ਵਿਆਹਾਂ ਸ਼ਾਦੀਆਂ ਵਾਲੇ ਛੋਟੇ ਜਿਹੇ ਡਰੋਨ ਹੁੰਦੇ ਆ, ਜਿਹੜਾ 30,000 50,000 ਆਉਂਦੇ ਆ, ਉਹ 'ਚ ਕੋਈ 508 ਕੁ ਗ੍ਰਾਮ ਬੇਸਿਕਲੀ ਜਿਹੜਾ ਜ਼ਿਆਦਾ ਸਾਨੂੰ ਹੁਣ ਫੜੀ ਜਾਂਦੀ ਖੇਪ ਜਾਂ ਡਰੋਨ ਜਿਹੜੀ ਸੁੱਟੀ ਜਾਂਦੀ ਆ, ਉਹਦਾ 5 60 ਅੱਧਾ ਕੁ ਕਿਲੋ ਦਾ ਪੈਕਟ ਰਿਕਵਰ ਹੁੰਦਾ। It means ਹੁਣ ਉਹਨਾਂ ਨੇ ਆਪਦੀ ਕੋਸਟਿੰਗ ਘਟਾਤੀ, ਤੇ ਉਹਦੇ ਨਾਲ ਜਿਹੜੀ ਕੋਸਟਿੰਗ ਡਰੋਨ ਦੀ ਘਟਾਈ, ਉਹਦੇ ਨਾਲ ਉਹਦੀ ਕਪੈਸਿਟੀ ਵੀ ਛੋਟੀ ਹੋ ਗਈ। ਹੁਣ ਇਹ ਉਹ ਛੋਟੀ ਮਿਕਦਾਰ ਦੇ ਵਿੱਚ ਆਉਣ ਲੱਗ ਗਏ। So we are into it. ਅੱਗੇ ਅੱਗੇ ਜਿੱਦਾਂ ਹੁਣ Punjab ਪੁਲਿਸ ਅਸੀਂ ਵੀ ਐਂਟੀ ਡਰੋਨਸ ਲੈ ਰਹੇ ਹਾਂ, ਸੈਕੰਡ ਲਾਈਨ ਆਫ ਡਿਫੈਂਸ ਦੇ ਉੱਤੇ 9 ਡਰੋਨਸ ਜਿਹੜੀ Punjab ਸਰਕਾਰ ਨੇ ਖਰੀਦ ਲਏ, ਕਰੋੜਾਂ ਰੁਪਈਆਂ ਦੇ ਹੈਗੇ ਆ। ਸਾਡੇ ਮੁਲਾਜ਼ਮ ਅਸੀਂ ਆਪਦੇ ਜ਼ਿਲ੍ਹਿਆਂ ਦੇ ਜਿਹੜੇ ਬਾਰਡਰ ਡਿਸਟ੍ਰਿਕਟਸ ਨੇ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਸੋ ਇਹਦੇ ਲਈ ਜਿਹੜੇ ਇਹਦੇ ਆਪਰੇਟਰਸ ਟ੍ਰੇਨਡ ਹੋਣੇ, ਜਿਨ੍ਹਾਂ ਨੇ ਟ੍ਰੇਨਿੰਗ ਲੈਣੀ ਹੈ, ਜਿੱਥੋਂ ਅਸੀਂ ਇਹ ਡਰੋਨਸ ਪ੍ਰੋਕਿਉਰ ਕਰ ਰਹੇ ਹਾਂ, ਸੋ ਉਹ ਅਸੀਂ ਮੁੰਡੇ ਜਿਹੜੇ ਹੈਗੇ 40 ਸਾਲ ਤੋਂ ਉਮਰ ਦੇ ਸਾਡੇ ਕਾਂਸਟੇਬਲ, ਹੈੱਡ ਕਾਂਸਟੇਬਲ, ASI rank ਦੇ, ਜਿਹੜੇ ਸਪੈਸ਼ਲੀ ਜਿਨ੍ਹਾਂ ਨੇ IT ਵਗੈਰਾ ਕੀਤੀ ਹੋਈ ਹੈ, ਉਹ ਅਸੀਂ ਉਹਨਾਂ ਦੀਆਂ ਲਿਸਟਾਂ ਬਣਾ ਕੇ ਉਹ ਅਸੀਂ ਵੇਖ ਲਏ ਜਿੰਨੇ ਜਿੰਨੇ ਸਾਨੂੰ ਚਾਹੀਦੇ। ਸੋ 9 ਡਰੋਨਸ ਆ ਰਹੀਆਂ ਨੇ, 4 ਫਿਰੋਜ਼ਪੁਰ ਰੇਂਜ ਦੇ ਵਿੱਚ ਹੋਣਗੀਆਂ, 5 ਜਿਹੜੀਆਂ ਵਾ ਅੰਮ੍ਰਿਤਸਰ ਬਾਰਡਰ ਰੇਂਜ 'ਚ ਹੋਣਗੀਆਂ। ਸੋ ਜਦੋਂ ਸੈਕੰਡ ਲਾਈਨ ਡਿਫੈਂਸ ਤੇ ਵੀ ਆਪਾਂ ਇਹਨੂੰ ਕਵਰ ਕਰ ਲਾਂਗੇ, ਉਹਦੇ ਨਾਲ ਕਾਫੀ ਹੱਦ ਤੱਕ ਇਹਨੂੰ ਠੱਲ ਜਿਹੜੀ ਆ ਉਹ।
ਸਰ, ਇੱਕ ਬਾਰ-ਬਾਰ ਆਉਂਦਾ ਵਾ ਵੀ 9 ਕਿਲੋ 400 ਗ੍ਰਾਮ ਹੀਰੋਇਨ ਦੇ ਨਾਲ 2,10,000 ਰੁਪਏ ਦੀ ਡਰੱਗ ਮਨੀ ਫੜੀ। ਕੀ ਸਰ ਇਹ ਜ਼ਿਆਦਾ ਖੇਪ ਸੀ ਜਿਹੜੀ ਇਹ 2,10,000 ਵੇਚ ਕੇ ਜਿਹੜੀ ਡਰੱਗ ਮਨੀ ਨਾਲ ਲੈ ਕੇ ਜਾ ਰਿਹਾ ਵਾ, ਜਾਂ ਇਹਨੂੰ ਪਿੱਛੋਂ ਮਿਲਿਆ ਪਾਂਡੀ ਦੇ ਤੌਰ ਤੇ ਕੰਮ ਕਰਨ?
ਦੇਖੋ, that is ਕਿ ਇਹਦੇ ਚ ਦੋਵੇਂ ਚੀਜ਼ਾਂ, that is matter of investigation, but ਮੈਂ ਤੁਹਾਨੂੰ ਦੱਸ ਦਿੰਦਾ ਡਰੱਗ ਮਨੀ ਇਹਨੂੰ ਕਿਉਂ ਕਿਹਾ ਜਾਂਦਾ। ਜਾਂ ਤਾਂ ਇਹ ਐਡਵਾਂਸ ਹੋਊਗੀ, ਮੀਨਸ ਵੀ ਜਿਹਨੂੰ ਇਹਨੇ ਦੇਣਾ ਸੀ ਉਹ ਤੋਂ ਐਡਵਾਂਸ ਫੜਿਆ ਸੀ, ਜਾਂ ਇਹ ਪਹਿਲਾਂ ਇਸ ਤੋਂ ਕੋਈ ਸੇਲ ਕਰ ਆਏ ਸੀ ਤੇ ਉਹ ਪੈਸੇ ਸੀ। ਸੋ ਮੈਟਰ ਆਫ ਇਨਵੈਸਟੀਗੇਸ਼ਨ ਹੁੰਦੀ, ਉਹਨੂੰ ਡਿਸਕਲੋਜ਼ਰ ਅਸੀਂ ਇਸ ਕਰਕੇ ਨਹੀਂ ਕਰਦੇ ਤਾਂ ਕਿ ਜਿਹੜੇ ਬੰਦੇ, ਜੇ ਅਸੀਂ ਇਹਨੂੰ ਡਿਸਕਲੋਜ਼ਰ ਕਰਾਂਗੇ ਉਹਦੇ ਨਾਲ ਸਾਨੂੰ ਅਗਲੀ ਜਿਹੜੀਆਂ ਅਰੈਸਟ ਆ ਉਹਦੇ 'ਚ ਪ੍ਰੋਬਲਮ ਆ ਸਕਦੀ।
ਹਰਮੇਸ਼ ਸਿੰਘ ਜਿਹੜਾ ਕੱਟਾ ਵਾ ਸਰ, ਇਹਦਾ ਪਿਛੋਕੜ ਫੈਮਿਲੀ ਗਰੀਬ ਪਰਿਵਾਰ ਤੋਂ ਹੋਏਗਾ, ਇਹ ਤਾਂ ਹੈ ਹੀ ਵਾ ਕਲੀਅਰ, ਜਾਂ ਕੋਈ ਰਿਚ ਫੈਮਿਲੀ ਦਾ ਜਿਹੜੀ ਇੰਨੀ ਵੱਡੀ ਖੇਪ ਲੈ ਰਿਹਾ ਸੀਗਾ, ਜਿਹੜੀ ਇਹਨੇ ਅੱਗੇ ਪੈਸੇ ਦਿੱਤੇ ਜਾਂ ਕੁਛ ਨਾ ਕੁਛ?
ਵੇਖੋ, ਜਿਹੜੇ ਗਰੀਬ ਆ ਨਾ, ਗਰੀਬ ਆਪਣਾ ਮੁਲਕ ਹੀ ਗਰੀਬ ਆ। ਬੇਸਿਕਲੀ ਦੀ ਪਰਸੈਂਟੇਜ 65% ਆਫ ਲਾਈਫ ਜਿਹੜੀ ਆ ਨਾ, that is below poverty line. ਤੁਸੀਂ ਯੂਪੀ, ਬਿਹਾਰ ਇਹ ਸਾਰੇ ਲਾ ਲਓ, ਆਪਣਾ ਇਵਨ Punjab 'ਚ ਵੀ ਲਾ ਲਓ। ਸੋ ਇਹਦਾ ਮਤਲਬ ਇਹ ਨਹੀਂਗਾ ਵੀ ਆਪਾਂ ਡਰੱਗ ਵੇਚਣੇ। ਗਰੀਬ ਬੰਦੇ ਵੀ ਚੰਗੀਆਂ ਰੇਹੜੀਆਂ ਲਾਉਂਦੇ ਆ, ਕੋਈ ਈ ਰਿਕਸ਼ਾ ਚਲਾਉਂਦਾ ਵੀ ਗਰੀਬ ਨੇ ਮਿਹਨਤ ਕਰਕੇ, ਮਜ਼ਦੂਰੀ ਕਰਕੇ, ਕੰਮ ਕਰਕੇ ਆਪਦੇ ਬਾਲ ਬੱਚੇ ਪਾਲਦੇ ਆ। ਮਤਲਬ ਜਿਹੜੇ ਲੋਕਾਂ ਨੂੰ ਲਾਲਚ ਵੱਧ ਜਾਂਦਾ, ਜਿਨ੍ਹਾਂ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਛੇਤੀ ਤੋਂ ਛੇਤੀ ਸ਼ਹਿਨਸ਼ਾਹ ਬਣ ਜਾਈਏ, ਜਾਂ ਕੋਈ ਇੱਕ ਅਮੀਰ ਆਦਮੀ ਨੂੰ ਵੇਖ ਕੇ ਅਗਲਾ ਕਹਿੰਦਾ ਮੈਂ 20-5 ਦਿਨਾਂ ਦੇ ਵਿੱਚ ਇਹਦੇ ਬਰਾਬਰ ਪਹੁੰਚ ਜਾ। ਸੋ ਆਸਾਂ ਉਮੀਦਾਂ ਰੱਖਣੀਆਂ ਚਾਹੀਦੀਆਂ, ਪਰ ਉਹਦਾ ਢੰਗ ਤਰੀਕਾ ਉਹ ਹੋਣਾ ਚਾਹੀਦਾ ਵੀ ਆਪਾਂ ਪੜਾਅਵਾਰ ਮਿਹਨਤ ਕਰਕੇ ਉਸ ਲੈਵਲ ਤੱਕ ਪਹੁੰਚੀਏ, ਨਾ ਕਿ ਸ਼ਾਰਟਕਟ ਨਾਲ।
ਐਡਿਕਟਿਵ ਹੈ ਸਰ, ਇਹ ਵੀ ਐਡਿਕਟਿਵ ਹੈ, ਆਪ ਐਡਿਕਟ ਹੈ?
ਸਰ, ਜਿਵੇਂ Punjab ਨੂੰ
ਹਾਂਜੀ, ਇਹਨਾਂ ਦੇ ਹੁਣ ਡੋਪ ਟੈਸਟ ਕਰਵਾਏ, ਉਹਨਾਂ ਦਾ ਰਿਜ਼ਲਟ ਆ ਜਾਊਗਾ, ਉਹਦੇ ਤੇ ਪਤਾ ਲੱਗ
ਸਰ, ਜਿਵੇਂ ਪਿਛਲੇ 10-15 ਸਾਲ ਚ ਵੱਖ ਵੱਖ ਪੋਲੀਟੀਕਲ ਪਾਰਟੀਆਂ ਵੱਲੋਂ Punjab ਨੂੰ ਲਗਭਗ ਉੜਤਾ Punjab ਵਗੈਰਾ ਦਾ ਨਾਮ ਦਿੱਤਾ ਗਿਆ, 65% Punjab ਨਸ਼ੇੜੀ ਦੱਸਿਆ ਜਾਂਦਾ, ਕਦੀ ਕੁਛ ਦੱਸਿਆ ਜਾਂਦਾ। ਕੀ ਤੁਹਾਨੂੰ ਲੱਗਦਾ ਜੀ 400 ਗ੍ਰਾਮ, 500 ਗ੍ਰਾਮ ਜਿਹੜੀ ਕ੍ਰਾਸ ਬਾਰਡਰ ਜਿਹੜੀ ਹੈਰੋਇਨ ਆ ਰਹੀ ਹੈ, ਉਹ ਇਹਨਾਂ ਨੂੰ ਕੇਟਰ ਕਰਨ ਦੇ ਵਿੱਚ ਪੂਰੀ ਹੈ? ਕੀ ਇਹ ਸੀ ਰੂਟ ਜਰੀਏ ਜਾਂ ਕਿਸੇ ਹੋਰ ਦੇ ਰੂਟ ਜਰੀਏ ਜੰਮੂ ਕਸ਼ਮੀਰ ਵਾਲੇ ਪਾਸਿਓਂ?
ਸੀ। ਵੇਖੋ, ਡਰੱਗਸ ਦੇ ਨਾ ਬੜੇ ਰੂਪ ਨੇ ਜੀ। ਡਰੱਗਸ ਜਿਹੜੇ ਆ ਉਹ ਕੈਮੀਕਲਸ ਤੋਂ ਵੀ ਹੋ ਜਾਂਦੇ ਆ। ਕਈ ਡਰੱਗਸ ਜਿਹੜੀ ਆਇਓਡੈਕਸ ਹੁੰਦੀ ਹੈ ਜੀ, ਉਹ ਵੀ ਇੱਕ ਤਰ੍ਹਾਂ ਦੀ ਬ੍ਰੈਡ ਤੇ ਲਾ ਕੇ ਉਹਨੂੰ ਵੀ ਐਸਾ ਡਰੱਗ ਯੂਜ਼ ਕਰੀ ਜਾਂਦੇ ਆ। ਸ਼ੂ ਪਾਲਿਸ਼ ਜਿਹੜੀ ਹੈ, ਉਹਨੂੰ ਵੀ ਡਰੱਗਸ ਦੇ ਸਸਤੇ ਤੌਰ ਤੇ ਜਿਹੜਾ ਹੈਗਾ ਵਾ, ਉਹਨੂੰ ਵੀ ਐਸ ਡਰੱਗ ਕਈ ਇਸਤੇਮਾਲ ਕਰੀ ਜਾਂਦੇ। ਸੋ ਇਹਦੇ ਤੇ ਬੜੀ ਵੱਡੀ ਸਟੱਡੀ ਤੇ ਬੜੀ ਵੱਡੀ ਕੋਸ਼ਿਸ਼ ਦੀ ਲੋੜ ਆ। ਐਫਰਟਸ ਤੁਹਾਡੇ ਸਾਹਮਣੇ ਆ ਵੀ ਸਾਰਿਆਂ ਵੱਲੋਂ ਬੜੀਆਂ ਹੋਲ ਹਾਰਟਡਲੀ, Punjab ਸਰਕਾਰ ਵੱਲੋਂ, ਮਹਿਕਮਾ ਪੁਲਿਸ ਵੱਲੋਂ ਵੀ ਜਿਹੜਾ ਬੜੀਆਂ ਹੋਲ ਹਾਰਟਡ ਐਫਰਟਸ ਕੀਤੀਆਂ ਜਾ ਰਹੀਆਂ। ਸਾਨੂੰ ਕਿਸੇ ਨੂੰ ਵੀ ਇਹ ਚੰਗਾ ਨਹੀਂ ਲੱਗਦਾ ਵੀ ਸਾਡਾ ਬਾਲ ਬੱਚਾ ਕੋਈ ਵੀ ਜਿਹੜਾ ਇਸ ਦਲਦਲ 'ਚ ਫਸੇ, ਮੈਂ ਵੀ ਨਹੀਂ ਚਾਹੁੰਦਾ ਮੇਰਾ ਬੱਚਾ ਫਸੇ, ਤੁਸੀਂ ਵੀ ਨਹੀਂ ਚਾਹੁੰਦੇ ਫਸੇ, ਪਰ ਕਈ ਵਾਰ ਬੱਚੇ ਜਿਹੜੇ ਆ ਜਦੋਂ ਵੱਡੇ ਹੋ ਜਾਂਦੇ ਆ, ਜਦੋਂ ਪਲੱਸ 2 ਤੋਂ ਅੱਗੇ ਚੱਲ ਜਾਂਦੇ, ਆਫਟਰ ਆਲ ਉਹਨਾਂ ਦੇ ਫਿਊਚਰ ਵਾਸਤੇ ਸਾਨੂੰ ਉਹਨਾਂ ਨੂੰ ਕਿਤੇ ਨਾ ਕਿਤੇ ਛੱਡਣਾ ਪੈਂਦਾ, ਕਿਸੇ ਨਾ ਕਿਸੇ ਇੰਸਟੀਚਿਊਟ 'ਚ ਭੇਜਣਾ ਪੈਂਦਾ। ਸੋ ਉੱਥੇ ਕਈ ਵਾਰ ਕੰਪਨੀ ਇਹੋ ਜਿਹੀ ਮਿਲ ਜਾਂਦੀ ਹੈ, ਬੱਚਾ ਫਿਸਲ ਜਾਂਦਾ। ਇਸੇ ਕਰਕੇ ਮੇਰੀ ਇਹੋ ਹੀ ਅਪੀਲ ਆ ਕਿ ਜਿਹੜੇ ਮਾਂ-ਬਾਪ ਨੇ, ਜਿਹੜੀ ਫੈਮਿਲੀ ਆ, ਭੈਣ ਭਰਾ, ਰਿਸ਼ਤੇਦਾਰ, ਜਿਹੜੇ ਕਲੋਜ਼, ਜਿਹੜੇ ਬਲੱਡ ਰਿਲੇਸ਼ਨ ਵਾਲੇ ਆ, ਇਹਨਾਂ ਨੂੰ ਖਾਸ ਤੌਰ ਤੇ ਜਿਹੜੀ ਆਪਦੇ ਬੱਚੇ ਆ, ਜਿਹੜੇ ਬਡਿੰਗ ਬੱਚੇ ਆ, ਨਵੇਂ ਬੱਚੇ ਆ, ਪਲੱਸ 2 ਤੋਂ ਸਪੈਸ਼ਲੀ ਜਿਹੜੇ ਸਕੂਲ ਚੋਂ ਸਟੈਪ ਆਊਟ ਕਰ ਰਹੇ ਹੁੰਦੇ ਆ।